ਹਾਂਜੀ, ਪਹਿਲ ਸਕੀਮ ਦੇ ਫਾਰਮ ਆਪਾਂ ਕਿੱਥੇ ਤੇ ਕਿਵੇਂ ਭਰ ਸਕਦੇ ਹਾਂ? ਹਾਂਜੀ, ਆਪਣੀ ਵੀਡੀਓ ਅੱਜ ਇਹੀ ਹੈ ਜੀ, ਆਪਾਂ ਪਹਿਲ ਸਕੀਮ ਦੇ ਫਾਰਮ ਕਿੱਥੇ ਭਰ ਸਕਦੇ ਹਾਂ। ਹਾਂਜੀ, ਪਹਿਲ ਸਕੀਮ ਦੇ ਫਾਰਮ ਭਰਨ ਵਾਸਤੇ ਪਹਿਲਾਂ ਤਾਂ ਆਪਾਂ ਆਪਣੇ ਇਲਾਕੇ ਦੇ ਐਮ ਐਲ ਏ ਨਾਲ, ਜੇ ਆਪਾਂ ਪਿੰਡ 'ਚ ਰਹਿੰਦੇ ਹਾਂ ਤਾਂ ਸਰਪੰਚ ਨਾਲ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹਾਂ ਵੀ ਅਸੀਂ ਪਹਿਲ ਸਕੀਮ ਸਾਡੇ ਪਿੰਡ ਵਿੱਚ ਲੈ ਕੇ ਆਉਣਾ ਚਾਹੁੰਦੇ ਹਾਂ। ਜਾਂ ਤੁਸੀਂ ਜਿਹੜੇ ਆਪਣੇ ਇਲਾਕੇ ਦੀਆਂ ਆਂਗਣਵਾੜੀ ਮੈਡਮਾਂ ਹੁੰਦੀਆਂ ਜੀ, ਉਹਨਾਂ ਨਾਲ ਵੀ ਇਸ ਗੱਲ ਬਾਰੇ ਕਰ ਗੱਲ ਕਰ ਸਕਦੇ ਹਾਂ, ਉਹ ਵੀ ਆਪਣੇ ਫਾਰਮ ਭਰਾ ਦੇਣਗੇ ਜੀ। ਅਤੇ ਇਸ ਤੋਂ ਬਾਅਦ ਜੀ ਇਹਦੇ ਵਿੱਚ ਆਮਦਨੀ ਆਪਾਂ ਨੂੰ ਕੀ ਹੁੰਦੀ ਹੈ? ਆਮਦਨੀ ਹੁੰਦੀ ਹੈ ਜੀ ਪੈਂਤੀ ਚਾਲੀ ਰੁਪਏ ਪਰ ਪੀਸ ਮਗਰ ਆਪਾਂ ਨੂੰ ਮਿਲਦੇ ਆ ਜੀ। ਸਾਰਾ ਕੁਛ ਉਹਨਾਂ ਦਾ, ਕਟਿੰਗ ਵੀ ਉਹਨਾਂ ਨੇ ਕਰਨੀ ਹੈ ਜੀ, ਸਟਿਚਿੰਗ ਸਿਰਫ ਤੁਸੀਂ ਕਰਨੀ ਆ, ਬਟਨ ਵੀ ਮਸ਼ੀਨਾਂ ਲਾਉਣੇ ਆ ਜੀ, ਕਾਜ ਵੀ ਮਸ਼ੀਨਾਂ ਨੇ ਕਰਨੇ ਆ। ਅਤੇ ਜਿਹੜੀ ਵਰਦੀਆਂ ਕਟਿੰਗ ਕਰਦੇ ਹੋ ਜੀ, ਸੌ ਪੱਚੀ ਸੌ ਪੰਜਾਹ ਪੀਸ ਉਹ ਇਕੱਠੇ ਕਟਿੰਗ ਕਰਦੇ ਆ ਜੀ। ਉਹ ਉਹਨਾਂ ਨੇ ਕਟਿੰਗ ਕਰਨੀ, ਤੁਸੀਂ ਸਿਰਫ ਸਿਲਾਈਆਂ ਹੀ ਲਾਉਣੀਆਂ ਜੀ, ਜਿਹੜਾ ਕਿ ਤੁਹਾਨੂੰ ਪਰ ਪੀਸ ਉਹ ਪੈਂਤੀ ਚਾਲੀ ਰੁਪਏ ਦੇਣਗੇ ਜੀ ਇੱਕ ਪੀਸ ਦੇ। ਹਾਂਜੀ, ਤੁਹਾਨੂੰ ਉਹ ਟ੍ਰੇਨਿੰਗ ਵੀ ਦੇਣਗੇ ਆਪ, ਅਤੇ ਇਸ ਤੋਂ ਬਾਅਦ ਤੁਹਾਨੂੰ ਸਾਰਾ ਕੰਮ ਦੇਣਗੇ। ਅਤੇ ਤੁਸੀਂ ਚਾਹੋ ਤਾਂ ਕੰਮ ਘਰੇ ਵੀ ਕਰ ਸਕਦੇ, ਪਰ ਸਭ ਤੋਂ ਪਹਿਲਾਂ ਤੁਹਾਨੂੰ ਕੰਮ ਉੱਥੇ ਹੀ ਕਰਨਾ ਪਊਗਾ, ਉਹਨਾਂ ਦੇ ਹਿਸਾਬ ਨਾਲ ਸਾਰਾ ਕੰਮ ਕਰਨਾ ਪਊਗਾ, ਫਿਰ ਤੁਸੀਂ ਆਪਦੇ ਘਰੇ ਕੰਮ ਲਿਜਾ ਸਕਦੇ ਆ। ਬਹੁਤ ਵਧੀਆ ਸਕੀਮ ਹੈ ਜੀ ਇਹ। ਇਹ ਘੱਟ ਪੜ੍ਹੀਆਂ ਲਿਖੀਆਂ ਔਰਤਾਂ ਵਾਸਤੇ ਵਧੀਆ ਕੰਮ ਹੈ ਅਤੇ ਜ਼ਿਆਦਾ ਪੜ੍ਹੀਆਂ ਔਰਤਾਂ ਵਾਸਤੇ ਤਾਂ ਕੰਮ ਹੈਗਾ ਹੀ ਹੈਗਾ ਜੀ ਇਹ। ਤੁਸੀਂ ਵੀ ਆਪਣੇ ਇਲਾਕੇ ਵਿੱਚ ਮੈਂਬਰ ਇਕੱਠੇ ਕਰਕੇ ਇਹ ਕੰਮ ਸ਼ੁਰੂ ਕਰ ਸਕਦੇ ਆ ਜੀ, ਅਤੇ ਇਹ ਆਪਣਾ ਕੰਮ ਸ਼ੁਰੂ ਹੋਊਗਾ ਤਾਂ ਵਧੀਆ ਰੋਜ਼ਗਾਰ ਬਣੂਗਾ ਆਪਣਾ। ਅਤੇ ਭਗਵੰਤ ਮਾਨ ਜੀ ਦੀ ਬਹੁਤ ਵਧੀਆ ਸਕੀਮ ਹੈ ਜੀ ਇਹ। ਤੁਸੀਂ ਆਪਣੇ ਇਲਾਕੇ ਦੇ ਮੈਂਬਰ ਇਕੱਠੇ ਕਰੋ, ਦਸ ਦਸ, ਪੰਦਰਾਂ ਪੰਦਰਾਂ, ਵੀਹ ਵੀਹ, ਜਿੰਨੇ ਵੀ ਤੁਸੀਂ ਮੈਂਬਰ ਕਰ ਸਕਦੇ ਆ, ਇਕੱਠੇ ਹੋ ਕੇ ਫਿਰ ਤੁਸੀਂ ਆਪਣੇ ਪਿੰਡ ਦੇ ਸਰਪੰਚ ਕੋਲ ਜਾਓ ਜਾਂ ਤੁਸੀਂ ਆਪਦੇ ਇਲਾਕੇ ਦੇ ਐਮ ਐਲ ਏ ਕੋਲ ਜਾਓ, ਫਿਰ ਉਹਨਾਂ ਨੂੰ ਤੁਸੀਂ ਗੱਲ ਕਰੋ, ਫਿਰ ਤੁਹਾਨੂੰ ਉਹ ਅਗਾਂਹ ਕੋਨੈਕਟ ਕਰਨਗੇ ਜੀ, ਫਿਰ ਤੁਹਾਨੂੰ ਸਾਰੀ ਨੌਲੇਜ ਦੇਣਗੇ ਅਤੇ ਇਸ ਤਰ੍ਹਾਂ ਤੁਸੀਂ ਆਪਦਾ ਕੰਮ ਸ਼ੁਰੂ ਕਰ ਸਕਦੇ ਆ ਜੀ। ਹਾਂਜੀ ਫਰੈਂਡਸ, ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਜੋ ਤੁਹਾਡੇ ਵਾਸਤੇ ਮੈਂ ਨਵੀਂ ਨਵੀਂ ਵੀਡੀਓ ਲੈ ਕੇ ਆ ਸਕਾਂ, ਕਟਿੰਗ ਸਟਿਚਿੰਗ ਦੀਆਂ ਵੀਡੀਓ ਲੈ ਕੇ ਆ ਸਕਾਂ। ਅਤੇ ਸੋ ਫਰੈਂਡਸ, ਮਿਲਦੇ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।